ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਲਓ ਜੀ, ਆਪਾਂ ਇੱਕ ਲੈ ਕੇ ਆਏ ਹਾਂ ਤੁਹਾਨੂੰ ਤਾਜ਼ੀ ਸੂਣ ਵਾਲੀ ਮੱਝ ਦੀ ਵੀਡੀਓ। ਇਹ ਵੀਡੀਓ ਬਣਾ ਰਹੇ ਹਾਂ ਆਪਾਂ, ਪਹਿਲਾਂ ਵੀਡੀਓ ਆਪਣੇ ਘਰੋਂ ਹੀ ਵੀਡੀਓ ਬਣਾ ਰਹੇ ਹਾਂ, ਕੋਠੇ ਕਪਾਹਾਂ ਵਾਲੇ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ। ਇਹ ਆਪਣੇ ਚੌਥੇ ਸੂਏ ਮੱਝ ਸੂਣ ਵਾਲੀ ਹੈਗੀ, ਹਫ਼ਤੇ ਕੁ ਦੀ ਕੱਚੀ ਹੈਗੀ ਤੇ ਥਣ ਲੇਵੇ ਦੀ ਪੂਰੀ ਸਾਫ, ਆਪਣੀ ਘਰੇ ਚੋਈ ਵੀ ਆ। ਤੇ ਦੁੱਧ ਪਿਛਲੇ ਸੂਏ 11 ਕੁ ਲੀਟਰ ਦੁੱਧ ਦਿੱਤਾ ਵਾ ਤੇ ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਕਰਦਾ, ਨਾਰਮਲ ਸੇਵਾ ਨਾਲ 11 ਕੁ ਲੀਟਰ ਦੁੱਧ ਦਿੰਦੀ ਹੈ। ਕੱਦ ਦਰਮਿਆਨਾ ਗਾ ਤੇ ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਤੇ ਮੋਟਾ ਗਾ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਲੇਵਾ ਬਣਾਉਣਾ ਸਟਾਰਟ ਕੀਤਾ ਤੇ ਪਤਾ ਵੀ ਕਈ ਮੈਸਾਂ ਮੌਕੇ ਜੇ ਤੇ ਲਾਉਂਦੀਆਂ ਗੀਆਂ, 5-6 ਦਿਨ ਤਾਂ ਲੈ ਜੂਗੀ, ਹੋ ਸਕਦਾ ਹਫ਼ਤੇ ਤੋਂ ਵੱਧ ਹੀ ਲੈ ਜੇ। ਲਓ ਜੀ, ਦੇਖ ਸਕਦੇ ਹੋ ਤੁਸੀਂ, ਝੋਲੀ ਬਹੁਤ ਆ ਗਈ। ਇਹ ਤਾਂ ਲੇਵਾ ਕੁਛ ਵੀ ਨਹੀਂ ਬਣਾਇਆ, ਇਹ ਤਾਂ ਬਣਾਊਗੀ। ਤੇ ਇਹਦਾ ਰੇਟ ਕਰਦੇ ਆ ਦੇਣ ਲੈਣ ਜਾਂ 75,000 ਰੁਪਈਆ। ਤੇ ਜੇ ਕਿਸੇ ਵੀਰ ਨੇ ਦੁੱਧ ਪੀਣ ਨੂੰ ਘਰੇ ਰੱਖਣ ਵਾਸਤੇ ਲੈਣੀ ਆ ਤਾਂ ਮੈਂਸ ਦੁੱਧ ਨੂੰ ਬਹੁਤ ਚੰਗੀ ਹੈ ਜੀ। ਆਪਣੀ ਆਪ ਦੀ ਚੁਆਈ ਕੀਤੀ ਹੋਈ ਹੈ, ਥਣਾਂ ਦੀ ਪੂਰੀ ਸਾਫ਼ ਤੇ ਦਰਮਿਆਨੇ ਕੱਦ 'ਚ। ਕਿਸੇ ਵੀ ਵੀਰ ਦੇ ਮੱਝ ਪਸੰਦ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ ਹੈ 9781274047। ਚੌਥਾ ਸੂਆ ਤੇ ਥੋੜੀ ਜਿਹੀ ਨੀਲੀ ਰਾਵੀ 'ਚ ਪੈਂਦੀ ਹੈ, ਪਰ ਪੂਰੀ ਨੀਲੀ ਰਾਵੀ ਤਾਂ ਹੈ ਨਹੀਂ ਗੀ, ਥੋੜੀ ਜਿਹੀ ਟੱਚ ਕਰਦੀ ਆ। ਲਓ ਜੀ, ਕਿਸੇ ਦੇ ਵੀ ਪਸੰਦ ਆਉਂਦੀ ਹੈ ਤਾਂ ਕੰਟੈਕਟ ਜ਼ਰੂਰ ਕਰਿਓ। ਧੰਨਵਾਦ।